ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਅੱਜ ਮੈਂ ਸਵੇਰੇ ਸੱਤ ਵਜੇ ਉੱਠ ਗਈ ਸੀ ਕਿਉਂਕਿ ਅੱਜ ਮੈਂ ਜਾਣਾ ਸੀ ਸਕੂਲ, ਇਸ ਕਰਕੇ ਮੈਂ ਜਲਦੀ ਉੱਠ ਗਈ ਸੀ। ਤੇ ਇੱਥੇ ਮੰਮਾ ਨੇ ਮੈਨੂੰ ਚਾਹ ਪਾਣੀ ਦਿੱਤਾ ਸੀ ਤੇ ਮੈਂ ਉਹ ਪੀ ਲਿਆ। ਤੇ ਇੱਥੇ ਮੰਮਾ ਮੇਰੀ ਕੱਲ੍ਹ ਜਿਹੜੀ ਸ਼ਰਟ ਮੈਂ ਪ੍ਰੈਸ ਕਰਨੀ ਸੀ, ਮੈਂ ਫਿਰ ਐਂ ਸੋ ਗਈ, ਮੰਮਾ ਨੇ ਅੱਜ ਸਵੇਰੇ ਉੱਠ ਕੇ ਕੀਤੀ ਫਿਰ ਪ੍ਰੈਸ ਮੇਰੀ ਸ਼ਰਟ। ਤੇ ਉਸ ਤੋਂ ਬਾਅਦ ਮੈਂ ਇੱਥੇ ਖੜ੍ਹੀ ਦੇਖ ਰਹੀ ਸੀ ਕਿ ਮੰਮਾ ਮੈਂ ਕਿਉਂ ਨਹੀਂ ਕੀਤੀ ਕੱਲ੍ਹ ਰਾਤ। ਤੇ ਮੰਮਾ ਕਹਿੰਦੇ ਆਪਣੀ ਰਾਤ ਦੀ ਜਿਹੜੀ ਸਕੂਲ ਦੀ ਤਿਆਰੀ ਰਾਤ ਨੂੰ ਹੀ ਕਰ ਲਿਆ ਕਰ। ਤੇ ਫਿਰ ਮੈਂ ਇੱਥੇ ਪੂਰੀ ਰੈਡੀ ਹੋ ਗਈ ਸੀ, ਪਰ ਮੇਰੇ ਵਾਲ ਜਿਹੜੇ ਹੈਗੇ ਨਹੀਂ ਵਾਹੇ ਸੀ, ਫਿਰ ਮੈਂ ਆਪਣੇ ਵਾਲ ਵਾਹੇ। ਤੇ ਉਸ ਤੋਂ ਬਾਅਦ ਮੰਮਾ ਨੇ ਮੈਨੂੰ ਪਿਲਾਇਆ ਗਲੂਕੋਨ ਡੀ ਜਿਹੜਾ ਹੈਗਾ ਔਰ ਔਰੇਂਜ ਫਲੇਵਰ 'ਚ ਮੰਮਾ ਨੇ ਮੈਨੂੰ ਬਣਾ ਕੇ ਦਿੱਤਾ ਅਤੇ ਬਹੁਤ ਹੀ ਜ਼ਿਆਦਾ ਠੰਡਾ। ਸਕੂਲ ਤੋਂ ਜਾਣ ਤੋਂ ਪਹਿਲਾਂ ਮੈਂ ਰੀਫਰੈਸ਼ ਹੋ ਗਈ ਸੀ ਅਤੇ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਇਹਨੂੰ ਪੀ ਕੇ। ਅਤੇ ਉਹ ਮੇਰਾ ਲੰਚ ਪਿਆ, ਮੰਮਾ ਕਹਿੰਦੇ ਲੰਚ ਨਾ ਭੁੱਲ ਜੀ ਆਪਣਾ। ਅਤੇ ਇੱਥੇ ਮੈਨੂੰ ਕਰ ਰਹੇ ਸੀਗੇ ਬਾਏ ਬਾਏ, ਮੈਂ ਕਹਿ ਰਹੀ ਸੀ, ਪਾਪਾ ਕਹਿੰਦੇ ਬੈਸਟ ਆਫ ਲੱਕ, ਮੈਂ ਕਿਹਾ thank you thank you. ਫਿਰ ਮੈਂ ਇੱਥੇ ਸਿੱਧੂ ਨੂੰ ਵੀ ਕੀਤਾ ਬਾਏ, ਸਿੱਧੂ ਕਹਿੰਦਾ ਬਾਏ ਦੀਦੀ। ਅਤੇ ਬਸ ਇੱਥੇ ਹੁਣ ਮੈਂ ਚੱਲੀ ਸੀਗੀ ਸਕੂਲ ਅਤੇ ਮੇਰੇ ਸਕੂਲ ਦਾ ਟਾਈਮ ਵੀ ਹੋ ਗਿਆ ਸੀ, ਅੱਠ ਚਾਲੀ ਮੇਰੇ ਖਿਆਲ 'ਚ ਹੋ ਗਏ ਸੀ ਅਤੇ ਨੌ ਵਜੇ ਮੇਰਾ ਸਕੂਲ ਲੱਗਦਾ। ਅਤੇ ਪਾਪਾ ਕਹਿੰਦੇ ਵਧੀਆ ਵਧੀਆ ਪੜ੍ਹਾਈ ਕਰਿਓ, ਮੈਂ ਕਿਹਾ ਠੀਕ ਹੈ ਠੀਕ ਹੈ। ਕਹਿੰਦੇ ਬੈਸਟ ਆਫ ਲੱਕ। ਮੰਮਾ ਕਹਿੰਦੇ ਬੋਤਲ ਰੱਖ ਲਈ, ਲੰਚ ਰੱਖ ਲਿਆ। ਮੰਮਾ ਨੂੰ ਬਸ ਐਂ ਹੁੰਦਾ ਕਿ ਵੀ ਕਿਤੇ ਕੁਛ ਭੁੱਲ ਨਾ ਜਾਵੇ। ਮੈਂ ਕਿਹਾ ਠੀਕ ਹੈ, ਮੈਂ ਕੁਛ ਨਹੀਂ ਭੁੱਲੀ, ਬਾਏ, ਹੁਣ ਮੈਂ ਜਾਂਦੀ ਹਾਂ। ਅਤੇ ਸਾਰਾ ਸਮਾਨ ਜਿਹੜਾ ਹੈਗਾ ਰੱਖ ਰੁੱਖ ਕੇ ਮੈਂ ਆਪਣਾ ਬੈਗ ਲੈ ਕੇ ਜਿਹੜਾ ਹੈਗਾ ਸੀ ਚੱਲ ਪਈ ਸਕੂਲ ਵੱਲ ਨੂੰ। ਅਤੇ ਦਾਦੂ ਇੱਥੇ ਮੇਰੀ ਵੇਟ ਕਰ ਰਹੇ ਸੀ ਅਤੇ ਆਪਾਂ ਦਾਦੂ ਦੇ ਗੁੱਸਾ ਹੋਣ ਤੋਂ ਪਹਿਲਾਂ ਜਿਹੜਾ ਹੈਗਾ ਚੱਲ ਪੈਂਦੇ ਸਕੂਲ। ਅਤੇ ਜਦੋਂ ਸਕੂਲ ਦੀ ਛੁੱਟੀ ਹੋ ਗਈ ਸੀ, ਫਿਰ ਮੇਰੀ ਫਰੈਂਡ ਸਾਚੀ ਵੀ ਆਈ ਸੀਗੀ ਮੈਨੂੰ ਘਰੇ ਛੱਡਣ ਵਾਸਤੇ ਅਤੇ ਦਾਦੂ ਨੇ ਉਹਨੂੰ ਵੀ ਛੱਡ ਕੇ ਆਉਣਾ ਸੀ ਅੱਗੇ। ਅਤੇ ਸਾਚੀ ਮੇਰੇ ਵਾਸਤੇ ਆਹ ਵਾਲਾ ਗਿਫਟ ਲੈ ਕੇ ਆਈ ਸੀ, ਬ੍ਰੈਸਲੇਟ, ਜੋ ਕਿ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਅਸੀਂ ਜਦੋਂ ਵੀ ਕੋਈ ਵੀਡੀਓ ਬਣਾਉਂਦੇ ਹੁੰਦੇ ਹਾਂ, ਪਤਾ ਨਹੀਂ ਸਾਡਾ ਹਾਸੀ ਕਿਉਂ ਨਿਕਲ ਜਾਂਦੀ ਹੈ। ਫੋਟੋ ਖਿੱਚਣ ਵੇਲੇ ਵੀ ਸਾਡੀ ਹਾਸੀ ਨਿਕਲਦੀ ਹੈ, ਹੱਸਣਾ is common ਸਾਡੇ ਵਿੱਚ। ਅਤੇ ਇੱਥੇ ਸਾਚੀ ਨੇ ਮੈਨੂੰ ਆਹ ਗਿਫਟ ਦਿੱਤਾ ਸੀ, ਤਾਂ ਇਸ ਕਰਕੇ ਮੈਂ ਇੱਥੇ ਸੋਹਣੀ ਜਿਹੀ ਵੀਡੀਓ ਬਣਾਈ। ਤੁਹਾਨੂੰ ਇਹ ਵੀਡੀਓ ਜੀ ਕਿਵੇਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਮੈਂ ਇਹਦੇ 'ਤੇ ਸ਼ਾਰਟਸ ਵੀ ਪਾਇਆ ਹੋਇਆ ਅਤੇ ਤੁਸੀਂ ਜਾ ਕੇ ਦੇਖ ਸਕਦੇ ਹੋਗੇ ਸਾਡਾ ਫਰੈਂਡ ਵਾਲਾ। ਅਤੇ ਮੈਨੂੰ ਤਾਂ ਇਹ ਵਾਲਾ ਗਿਫਟ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, thank you ਸਾਚੀ। ਅਤੇ ਮੈਂ ਵੀ ਉਹਨੂੰ ਇੱਕ ਰਿੰਗ ਗਿਫਟ ਕੀਤੀ ਸੀ ਅਤੇ ਆਹ ਸੀਗੀ ਉਹ ਰਿੰਗ, ਦੇਖੋ ਇਹੋ ਜਿਹੀ ਸੇਮ ਮੇਰੇ ਕੋਲ ਵੀ ਹੈ ਅਤੇ ਸੇਮ ਉਹਦੇ ਕੋਲ, ਸਾਡੇ ਸੇਮ ਸੇਮ ਰਿੰਗ ਹੋ ਚੁੱਕੀ ਹੈ ਅਤੇ ਬ੍ਰੈਸਲੇਟ ਵੀ ਸੇਮ ਹੋ ਚੁੱਕਿਆ। ਅਤੇ ਵੱਧਦੀ ਗਰਮੀ ਅਨੁਸਾਰ ਅਸੀਂ ਜਿਹੜੀ ਚਾਹ ਪੀਣੀ ਬੰਦ ਕਰ ਦਿੱਤੀ ਹੈ, ਉਹਦੀ ਜਗ੍ਹਾ 'ਤੇ ਅਸੀਂ ਪੀ ਰਹੇ ਹਾਂ ਲੱਸੀ। ਅਤੇ ਤੁਹਾਨੂੰ ਸਾਡਾ ਚੇਂਜ ਕਿਵੇਂ ਦਾ ਲੱਗਿਆ ਕਮੈਂਟ ਵਿੱਚ ਦੱਸਿਓ ਅਤੇ ਤੁਸੀਂ ਵੀ ਚਾਹ ਛੱਡ ਕੇ ਲੱਸੀ ਪੀਓ। ਅਤੇ ਇੱਥੇ ਨਾ ਸਿੱਧੂ ਹੋਰੀ ਜਿਹੜੇ ਹੈਗੇ ਆ ਲਮਕਦੇ ਰਹਿੰਦੇ ਆ ਪੇਟੀਆਂ 'ਤੇ, ਅਤੇ ਇੱਥੇ ਪੂਰੀ ਸੈਟਿੰਗ ਜਿਹੜੀ ਹੈਗੀ ਹੈ ਖਰਾਬ ਕਰ ਦਿੰਦੇ ਨੇ, ਇੱਥੋਂ ਸਾਰਾ ਗਾਹ ਪਾ ਦਿੰਦੇ ਨੇ। ਇਸ ਕਰਕੇ ਮੈਂ ਇੱਥੋਂ ਸਾਰਾ ਸੈੱਟ ਕੀਤਾ ਸੀਗਾ ਮੰਮਾ ਦੇ ਕਹਿਣ 'ਤੇ। ਅਤੇ ਇੱਥੇ ਦੇਖੋ ਕਿੰਨਾ ਸਾਫ਼ ਲੱਗ ਰਿਹਾ ਜਦੋਂ ਆਪਾਂ ਗੱਦੀ ਚੱਕ ਦਿੰਦੇ ਹਾਂ, ਕਿਉਂਕਿ ਇੰਨਾ ਥੋੜ੍ਹੀ ਜਗ੍ਹਾ ਜਿਹੀ ਘਿਰ ਜਾਂਦੀ ਹੈ ਨਾ, ਇਸ ਕਰਕੇ ਵਧੀਆ ਨਹੀਂ ਲੱਗਦਾ। ਅਤੇ ਇੱਥੇ ਸਿੱਧੂ ਹੋਰੀ ਖੇਡ ਰਹੇ ਸੀਗੇ ਬਾਹਰ ਗੱਦੇ 'ਤੇ ਬਹਿ ਕੇ, ਪਤਾ ਨਹੀਂ ਇਹਨਾਂ ਨੂੰ ਕੀ ਗਰਮੀ 'ਚ ਖੇਲਣ ਦਾ ਮਜ਼ਾ ਆ ਰਿਹਾ ਸੀ। ਮੈਂ ਕਿਹਾ ਪੱਖੇ 'ਚ ਬਹਿ ਜਾਓ, ਪਰ ਇਹ ਕਹਿੰਦੇ ਨਹੀਂ, ਬਾਹਰ ਬਹੁਤ ਹੀ ਜ਼ਿਆਦਾ ਸੋਹਣਾ ਮੌਸਮ ਹੋ ਰਿਹਾ। ਅਤੇ ਮੈਂ ਸ਼ਾਮ ਨੂੰ ਰਸੋਈ 'ਚ ਚੈੱਕ ਕੀਤਾ ਅਤੇ ਦੇਖਿਆ ਮੰਮਾ ਨੇ ਬਣਾਈ ਆਲੂ ਪਕੌੜੀਆਂ ਦੀ ਸਬਜ਼ੀ, ਚਲੋ ਠੀਕ ਹੈ। ਅਤੇ ਜਿਵੇਂ ਕਿ ਅੱਜ ਮੈਂ ਸਕੂਲ ਗਈ ਸੀਗੀ ਅਤੇ ਮੇਰੇ ਕੋਲ ਹਲੇ ਬੁੱਕਸ ਨਹੀਂ ਹੈਗੀਆਂ ਅਤੇ ਕੱਲ੍ਹ ਹੈ ਨਾ ਸਾਨੂੰ ਛੁੱਟੀ ਆ ਮਹਾਵੀਰ ਜਯੰਤੀ ਦੀ, ਇਸ ਕਰਕੇ ਮੈਂ ਕੱਲ੍ਹ ਨੂੰ ਪਾਪਾ ਦੇ ਨਾਲ ਜਾਊਂਗੀ, ਬੁੱਕਸ ਅਤੇ ਨੋਟਬੁੱਕਸ ਲੈ ਕੇ ਆਊਂਗੀ, ਕਿਉਂਕਿ ਮੇਰੇ ਮੈਮ ਜੀ ਨੇ ਵੀ ਹੈ ਨਾ ਗਰੁੱਪ 'ਚ ਕੰਮ ਭੇਜ ਦਿੱਤਾ ਅਤੇ ਉਹ ਲਿਖਣਾ ਕਾਪੀ 'ਤੇ, ਇਸ ਕਰਕੇ ਉਹ ਮੈਨੂੰ ਕਰਨਾ ਪਊ। ਇਸ ਕਰਕੇ ਫਿਰ ਕੱਲ੍ਹ ਨੂੰ ਮੈਂ ਬੁੱਕਸ ਨੋਟਬੁੱਕਸ ਜਿਹੜੀਆਂ ਹੈਗੀਆਂ ਲੈ ਕੇ ਆਉਂਗੀ, ਕਿਉਂਕਿ ਦਸਵੀਂ ਦੀ ਪੜ੍ਹਾਈ ਹੈ, ਇਹਨੂੰ ਸੀਰੀਅਸ ਲੈਣਾ, ਇਹ 'ਚ ਡੱਟ don't care ਵਾਲਾ ਕੰਮ ਨਹੀਂ ਚੱਲਣਾ, ਨਹੀਂ ਤਾਂ ਘਰੋਂ ਚੱਪਲ ਜੁੱਤੀ ਪੈ ਸਕਦੀ ਹੈਗੀ ਜੇ ਆਪਾਂ ਫੇਲ ਹੋ ਗਏ ਤਾਂ। ਫੇਲ ਤਾਂ ਹੁੰਦੇ ਨਹੀਂ, ਇੰਨਾ ਕੁ ਤਾਂ ਹੌਸਲਾ ਹੈਗਾ ਆਪਣੇ ਆਪ 'ਤੇ। ਅਤੇ ਐਵਰੇਜ ਨੰਬਰ ਨਾਲ ਜਿਹੜਾ ਨਹੀਂ ਪਾਸ ਹੋਣਾ, ਵਧੀਆ ਪੁਜੀਸ਼ਨ ਲੈਣੀ। ਅਤੇ ਲੋਕਾਂ ਦੇ ਹੈ ਨਾ ਮਤਲਬ ਕੰਧਾਂ 'ਤੇ ਗਰਮੀਆਂ 'ਤੇ ਜਿਹੜੀ ਹੈਗੀਆਂ ਛਿਪਕਲੀਆਂ ਚੜ੍ਹਦੀਆਂ, ਥੱਲੇ ਜ਼ਮੀਨ 'ਤੇ ਕੋਕਰੇਚ ਨਿਕਲਦੇ ਨੇ, ਅਤੇ ਸਾਡੇ ਇੱਥੇ ਜਵਾਕ ਹੀ ਲਿਟੀ ਜਾਂਦੇ ਨੇ। ਆਹ ਦੋ ਜਿਹੜੇ ਹੈਗੇ ਕੰਧਾਂ 'ਤੇ ਛਿਪਕਲੀਆਂ ਵਾਂਗੂ ਚੜ੍ਹੀ ਜਾਂਦੇ ਨੇ ਅਤੇ ਇੱਕ ਥੱਲੇ ਕੋਕਰੇਚ ਵਾਂਗੂ ਲਿਟੀ ਜਾਂਦਾ, ਪਤਾ ਨਹੀਂ ਇਹਨਾਂ ਦਾ ਕੀ ਹੋਊਗਾ। ਅਤੇ ਇੱਥੇ ਮੇਰੀ ਕੋਈ ਗੱਲ ਨਹੀਂ ਮੰਨ ਰਹੇ ਸੀ ਅਤੇ ਉੱਤੋਂ ਸਿੱਧੂ ਨੇ ਆ ਕੇ ਜਿਹੜਾ ਹੈਗਾ ਮੇਰੇ ਮਾਰਿਆ, ਤਾਂ ਇਸ ਕਰਕੇ ਮੈਨੂੰ ਵੀ ਜਿਹੜਾ ਹੈਗਾ ਗੁੱਸਾ ਚੜ੍ਹ ਗਿਆ ਅਤੇ ਮੈਂ ਵੀ ਜਦੋਂ ਇਹ ਆਇਆ ਮੈਂ ਵੀ ਇਹਦੇ ਕੰਨ 'ਤੇ ਇੱਕ ਠੋਕੀ ਚਪੇੜ ਅਤੇ ਉੱਥੋਂ ਫ- ਫਰਾਰ ਹੋ ਗਈ, ਕਿਉਂਕਿ ਫਿਰ ਮੈਂ ਰਿਸਕ ਨਹੀਂ ਲੈਣਾ ਚਾਹੁੰਦੀ, ਕਿਉਂਕਿ ਪਿੱਛੋਂ ਫਿਰ ਇਹ ਮਾਰਦੇ ਵੀ ਨੇ। ਅਤੇ ਮੰਮਾ ਆਪਣਾ ਰਸੋਈ ਦਾ ਸਾਰਾ ਕੰਮ ਕਰਨ ਤੋਂ ਬਾਅਦ ਇੱਥੇ ਦੇਖ ਰਹੇ ਸੀਗੇ ਨਾਟਕ ਮਨ ਅਤੀ ਸੁੰਦਰ, ਅਤੇ ਦਾਦੀ ਜੀ ਗਏ ਹੋਏ ਨੇ, ਇਸ ਕਰਕੇ ਤੁਹਾਨੂੰ ਨਹੀਂ ਤਾਂ ਦਾਦੀ ਤਾਂ ਇੱਥੇ ਜ਼ਰੂਰ ਦਿਖਣੇ ਸੀ, ਕਿਉਂਕਿ ਦਾਦੀ ਦਾ ਫੇਵਰੇਟ ਨਾਟਕ ਹੈ। ਅਤੇ ਥੋੜ੍ਹੇ ਦਿਨਾਂ ਪਹਿਲਾਂ ਨਾ ਅਸੀਂ ਬਿਮਾਰ ਹੋ ਕੇ ਹਟੇ ਸੀਗੇ, ਮੈਂ ਅਤੇ ਸਿੱਧੂ, ਅਤੇ ਹੈ ਨਾ ਪਾਪਾ ਕਹਿੰਦੇ ਸੀ ਤੁਸੀਂ ਹਾਲੇ ਠੰਡਾ ਪਾਣੀ ਜਿਹੜਾ ਹੈਗਾ ਨਹੀਂ ਪੀਣਾ, ਅਤੇ ਮੈਂ ਹੈ ਨਾ ਛੁਪਕੇ ਨਾਲ ਇੱਥੋਂ ਲਾ ਰਹੀ ਸੀਗੀ ਠੰਡਾ ਪਾਣੀ ਫਰਿੱਜ ਦੇ ਵਿੱਚ, ਅਤੇ ਮੈਂ ਇੱਕਦਮ ਹੀ ਸ਼ੌਕ ਹੋ ਗਈ ਵੀ ਆਹ ਕੀ ਆ, ਤਿੰਨ ਤਿੰਨ ਬੋਤਲਾਂ ਕਿਹਨੇ ਫਰਿੱਜ 'ਚ ਲਾ ਰੱਖੀਆਂ। ਫਿਰ ਜਦੋਂ ਜਾ ਕੇ ਮੈਂ ਮੰਮਾ ਨੂੰ ਪੁੱਛਿਆ, ਮੰਮਾ ਕਹਿੰਦੇ ਹਾਂ ਮੈਂ ਲਾਈਆਂ ਸੀ। ਮਈ 'ਚ ਹੀ ਇੰਨੀ ਜ਼ਿਆਦਾ ਗਰਮੀ ਆ, ਪਤਾ ਨਹੀਂ ਜੂਨ 'ਚ ਕੀ ਬਣੂਗਾ। ਅਤੇ ਬਸ ਮੈਂ ਤਾਂ ਐਂ ਸੋਚਿਆ ਸੀ ਕਿ ਚਲੋ ਹੈ ਨਾ ਇੱਥੋਂ ਮੈਂ ਹੁਣ ਸੈੱਟ ਕਰੂੰਗੀ। ਇੱਥੋਂ ਇਹਨਾਂ ਨੇ ਪੂਰਾ ਗਾਹ ਪਾਇਆ ਸੀ, ਜਿਵੇਂ ਕਿ ਮੈਂ ਤੁਹਾਨੂੰ ਦਿਖਾਈ ਜਾਂਦੀ ਸੀ ਵੀ ਇਹ ਟੱਪੀ ਜਾਂਦੇ ਨੇ, ਅਤੇ ਇੱਥੋਂ ਪੂਰਾ ਗਾਹ ਪਾਤਾ ਸੀ। ਮੈਂ ਕਿਹਾ ਚਲੋ ਫਰੀਜ਼ਰ 'ਚ ਠੰਡਾ ਪਾਣੀ ਰੱਖ ਦਿੰਦੀ ਹਾਂ ਅਤੇ ਕੰਮ ਕਰਨ ਤੋਂ ਬਾਅਦ ਜਿਹੜਾ ਹੈਗਾ ਆਰਾਮ ਨਾਲ ਪੀਊਂਗੀ। ਤਾਂ ਚਲੋ ਮੰਮਾ ਨੇ ਸ਼ੁਕਰ ਹੈ ਪਹਿਲਾਂ ਹੀ ਲਾ ਤਾ ਸੀਗਾ। ਅਤੇ ਮੈਂ ਮੈਂ ਮੰਮਾ ਨੂੰ ਦੇਖ ਕੇ ਸ਼ੌਕ, ਮੰਮਾ ਤਾਂ ਸਾਨੂੰ ਪਾਣੀ ਠੰਡਾ ਪੀਣ ਨਹੀਂ ਦਿੰਦੇ ਸੀ, ਮੰਮਾ ਨੇ ਆਪ ਹੀ ਬੋਤਲਾਂ ਲਾ ਤੀਆਂ। ਚਲੋ ਫਿਰ ਕੀ ਆ, ਵਧੀਆ ਗੱਲ, ਹੁਣ ਤਾਂ ਗਰਮੀ ਜ਼ਿਆਦਾ ਹੋ ਗਈ ਹੈ ਤਾਂ ਸਾਨੂੰ ਠੰਡਾ ਪਾਣੀ ਪੀ ਲੈਣਾ ਚਾਹੀਦਾ, ਕੁਛ ਨਹੀਂ ਹੁੰਦਾ ਇੰਨੇ ਕਰਨ ਨਾਲ। ਅਤੇ ਇੱਥੇ ਆਹ ਦੇਖੋ, ਇੱਥੇ ਪੂਰਾ ਸਾਰਾ ਖਿਲਾਰਤਾ ਸੀ ਇਹਨਾਂ ਨੇ ਗੱਦੇ ਗੁੱਦੇ। ਹੁਣ ਦਾਦੂ ਆਉਣਗੇ ਆਰਾਮ ਨਾਲ, ਇੱਥੇ ਸਫਾਈ ਦੇਖ ਕੇ ਤਾਂ ਹੈ ਨਾ ਹੁੰਦਾ ਹੀ ਹੈ। ਹੁਣ ਉੱਥੇ ਦਾਦੂ ਆਉਣਗੇ ਤਾਂ ਉੱਥੇ ਗੰਦ ਪਿਆ ਹੋਊਗਾ ਹੈ ਨਾ, ਉਹ ਕਿਵੇਂ ਕਿਵੇਂ ਬੈਠਣਗੇ? ਤਾਂ ਇਸ ਕਰਕੇ ਮੈਂ ਸੈੱਟ ਕਰਕੇ ਜਿਹੜਾ ਹੈਗਾ ਦਾਦੂ ਆਰਾਮ ਨਾਲ ਬੈਠ ਕੇ ਰੋਟੀ ਖਾ ਸਕਣਗੇ। ਅਤੇ ਆਹ ਦੇਖੋ ਤਿੰਨ ਲੰਗੂਰ ਜਿਹੜੇ ਹੈਗੇ ਕਿਵੇਂ ਚੜ੍ਹੇ ਹੋਏ ਸੀਗੇ ਪੌੜੀਆਂ 'ਤੇ। ਇਹਨਾਂ ਤੋਂ ਤਾਂ ਮੈਂ ਪੂਰੀ ਪਰੇਸ਼ਾਨ ਹੋ ਚੁੱਕੀ ਹਾਂ, ਮੈਨੂੰ ਕੋਈ ਹੱਲ ਕੱਢਣਾ ਪੈਣਾ, ਇਹਨਾਂ ਨੂੰ ਕੋਈ ਕਿਸੇ ਪਿੰਜਰੇ 'ਚ ਬੰਦ ਕਰਨਾ ਪੈਣਾ। ਤੁਸੀਂ ਵੀ ਕਮੈਂਟ 'ਚ ਕੋਈ ਇਲਾਜ ਦੱਸੋ ਮੈਨੂੰ ਇਹਨਾਂ ਦਾ। ਅਤੇ ਇੱਥੇ ਮੰਮਾ ਬਣਾ ਰਹੇ ਸੀ ਗਰਮਾ ਗਰਮ ਕਣਕ ਦੀਆਂ ਰੋਟੀਆਂ, ਅਤੇ ਮੈਂ ਮੰਮਾ ਨੂੰ ਕਿਹਾ ਸੀ ਮੰਮਾ ਕੋਈ ਹੈਲਪ ਦੀ ਲੋੜ ਚਾਹੀਦੀ ਹੈਗੀ ਤਾਂ ਮੈਨੂੰ ਬੁਲਾ ਲਿਓ। ਮੰਮਾ ਕਹਿੰਦੇ ਨਹੀਂ ਚਲੋ ਤੁਸੀਂ ਆਪਣਾ ਕੰਮ ਕਰੋ, ਅਤੇ ਮੈਂ ਕਿਹਾ ਫਿਰ ਠੀਕ ਹੈ। ਫਿਰ ਮੈਂ ਜਦੋਂ ਬਾਹਰ ਗਈ ਦੇਖਿਆ ਪੌਣੇ ਜਿਹੜੇ ਹੈਗੇ ਵਿਚਾਰੇ ਆਈਂ ਡਿੱਗੇ ਇੱਥੇ ਲਟਕੇ ਹੋਏ ਨੇ, ਤਾਂ ਮੈਂ ਇਹਨਾਂ ਨੂੰ ਉਤਾਰ ਲਾਂ। ਅਤੇ ਇੱਥੇ ਮੈਂ ਜਦੋਂ ਉਤਾਰਿਆ, ਇੱਕ ਪੌਣਾ ਜਿਹੜਾ ਥੱਲੇ ਡਿੱਗ ਗਿਆ, ਉਹਨੂੰ ਜਾਣਾ ਪਸੰਦ ਨਹੀਂ ਸੀ ਇਸ ਕਰਕੇ। ਅਤੇ ਮੈਂ ਜਦੋਂ ਵੀ ਕੋਈ ਕੰਮ ਕਰਦੀ ਹਾਂ ਤਾਂ ਇਹੋ ਜਿਹਾ ਕੁਛ ਜ਼ਰੂਰ ਹੁੰਦਾ। ਅਤੇ ਪਿੱਛੇ ਮੂਨ ਦਾ ਵਿਊ ਦੇਖੋ ਕਿੰਨਾ ਜ਼ਿਆਦਾ ਸੋਹਣਾ ਆ ਰਿਹਾ। ਫਿਰ ਮੈਂ ਮੰਮਾ ਨੂੰ ਪੌਣੇ ਫੜਾਏ, ਮੰਮਾ ਕਹਿੰਦੇ ਇਹ ਤਾਂ ਮੈਂ ਤਾਂ ਹੀ ਛੱਡੇ ਸੀ ਬਾਹਰ ਕਿ ਬਾਅਦ 'ਚੋਂ ਤੈਅ ਲਾ ਕੇ ਰੱਖੂੰਗੀ। ਫਿਰ ਮੈਂ ਕਿਹਾ ਲਿਆਓ ਮੰਮਾ ਫੜਾਓ, ਫਿਰ ਮੈਂ ਤੈਅ ਵੀ ਲਾ ਦਿੱਤੇ ਸੀ। ਫਿਰ ਮੰਮਾ ਨੇ ਫੜਾਏ ਮੈਨੂੰ ਆਹ ਡੱਬਾ ਜਿਹਾ, ਮੰਮਾ ਕਹਿੰਦੇ ਇਹਦੇ ਵਿੱਚ ਤੈਅ ਲਾ ਕੇ ਰੱਖ ਦੀ, ਅਤੇ ਮੈਂ ਫਟਾਫਟ ਲੱਗ ਗਈ ਪੌਣੇ ਜਿਹੜੇ ਹੈਗੇ ਤੈਅ ਲਾਉਣ। ਅਤੇ ਗਾਇਸ ਜੇ ਤੁਹਾਨੂੰ ਸਾਡੇ ਵਲੋਗਸ ਵਧੀਆ ਲੱਗਦੇ ਆ ਤਾਂ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰੋ ਆਪਣੇ ਫੈਮਿਲੀ ਮੈਂਬਰਸ ਤੇ ਫਰੈਂਡਸ ਦੇ ਨਾਲ ਤੇ ਕਮੈਂਟ ਕਰਿਆ ਕਰੋ ਵਧੀਆ ਵਧੀਆ, ਤੇ ਸ਼ਾਰਟਸ ਜੀ ਵੀ ਅਸੀਂ ਆਪਣੇ ਇਸ ਚੈਨਲ ਤੇ ਅਪਲੋਡ ਕਰਦੇ ਤੇ ਉਹ ਵੀ ਜ਼ਰੂਰ ਦੇਖਿਆ ਕਰੋ। ਕੀਪ ਸਪੋਰਟਿੰਗ ਗਾਇਜ਼, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਹੀ ਜ਼ਿਆਦਾ ਲੋੜ ਹੈ। ਤੇ ਇੱਥੇ ਪੌਣੇ ਜਿਹੜੇ ਹੈਗੇ ਪੈਕ ਹੋ ਚੁੱਕੇ ਨੇ ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਤਾਂ take care and bye bye.